ਜਿਹ ਮਾਰਗ ਕੇ ਗਨੇ ਜਾਹਿ ਨ ਕੋਸਾ ॥ ਹਰਿ ਕਾ ਨਾਮੁ ਊਹਾ ਸੰਗਿ ਤੋਸਾ ॥ ਜਹ ਪੈਂਡੇ ਮਹਾ ਅੰਧ ਗੁਬਾਰਾ ॥ ਹਰਿ ਕਾ ਨਾਮੁ ਸੰਗਿ ਉਜਿਆਰਾ ॥ ਜਹਾ ਪੰਥ ਤੇਰਾ ਕੋ ਨ ਸਿਜਾਨੂ ॥ ਹਰਿ ਕਾ ਨਾਮੁ ਤਹ ਨਾਲਿ ਪਛਾਨੂ ॥ ਜਹ ਮਹਾ ਭਇਆਨ ਤਪਤ ਬਹੁ ਘਾਮ ॥ ਤਹ ਹਰਿ ਕੇ ਨਾਮ ਕੀ ਤੁਮ ਊਪਰਿ ਛਾਮ ॥ ਜਹਾ ਤ੍ਰਿਖਾ ਮਨ ਤੁਝ ਆਕਰਖੈ ॥ ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਜਿਹ ਮਾਰਗ ਕੇ ਗਨੇ ਜਾਹਿ ਨ ਕੋਸਾ ॥ ਹਰਿ ਕਾ ਨਾਮੁ ਊਹਾ ਸੰਗਿ ਤੋਸਾ ॥ ਜਹ ਪੈਂਡੇ ਮਹਾ ਅੰਧ ਗੁਬਾਰਾ ॥ ਹਰਿ ਕਾ ਨਾਮੁ ਸੰਗਿ ਉਜਿਆਰਾ ॥ ਜਹਾ ਪੰਥ ਤੇਰਾ ਕੋ ਨ ਸਿਜਾਨੂ ॥ ਹਰਿ ਕਾ ਨਾਮੁ ਤਹ ਨਾਲਿ ਪਛਾਨੂ ॥ ਜਹਾ ਮਹਾ ਭਇਆਨ ਤਪਤ ਬਹੁ ਘਾਮ ॥ ਤਹ ਹਰਿ ਕੇ ਨਾਮ ਕੀ ਤੁਮ ਊਪਰਿ ਛਾਮ ॥ ਜਹਾ ਤ੍ਰਿਖਾ ਮਨ ਤੁਝ ਆਕਰਖੈ ॥ ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਜਹ ਤ੍ਰਿਖਾ ਮਨ ਤੁਝ ਆਕਰਖੈ ॥ ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਜਿਹ ਮਾਰਗ ਕੇ ਗਨੇ ਜਾਹਿ ਨ ਕੋਸਾ, ਹਰਿ ਕਾ ਨਾਮ ਊਹਾ ਸੰਗ ਤੋਸਾ। ਜੇ ਆਪਾਂ ਵੈਸੇ ਕਿਸੇ ਪਾਸੇ ਜਾਣਾ ਹੋਵੇ ਨਾ, ਤਾਂ ਭੌਤਿਕ ਤੌਰ ਤੇ ਆਪਾਂ ਗਿਣ ਲੈਂਦੇ ਹਾਂ ਵੀ ਇੰਨੇ ਕਿਲੋਮੀਟਰ ਦੂਰ ਆ ਜਾਂ ਇੰਨੇ ਕੋਸ ਦੂਰ ਆ, ਪਰ ਜਿਹੜੀ ਆਤਮਾ ਦਾ ਸਫ਼ਰ ਹੈ ਨਾ, ਉਹ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਤੱਕ ਮਨੁੱਖ ਤੱਕ ਆਇਆ, ਉਹਦੇ ਤਾਂ ਕੋਸ ਵੀ ਨਹੀਂ ਗਿਣੇ ਜਾ ਸਕਦੇ। ਤੇ ਇਹੋ ਜਿਹੇ ਮਾਰਗ ਦੇ ਵਿੱਚ ਪ੍ਰਭੂ ਦਾ ਨਾਮ ਹੀ ਆਪਣਾ ਆਸਰਾ ਹੁੰਦਾ ਹੈ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰਿ ਕਾ ਨਾਮ ਸੰਗ ਉਜਿਆਰਾ।
ਤੇ ਗੁਰੂ ਦੇ ਉਪਦੇਸ਼ ਤੋਂ ਬਿਨਾਂ ਨਾ ਘੋਰ ਅੰਧਾਰ ਹੁੰਦਾ ਹੈ। ਤੇ ਰੋਸ਼ਨੀ ਆਉਂਦੀ ਵੀ ਹੈ ਉਦੋਂ ਜਦੋਂ ਗੁਰੂ ਉਪਦੇਸ਼ ਹੁੰਦਾ, ਇੱਕ ਓੰਕਾਰ ਦਾ ਪ੍ਰਕਾਸ਼ ਆਪਣੇ ਅੰਦਰ ਵਸਦਾ ਹੈ। ਜਹ ਪੈਂਡੇ ਮਹਾ ਅੰਧ ਗੁਬਾਰਾ, ਹਰਿ ਕਾ ਨਾਮ ਸੰਗ ਉਜਿਆਰਾ। ਪ੍ਰਭੂ ਦਾ ਨਾਮ ਆਪਣੇ ਅੰਦਰ ਵਸਦਾ ਹੈ ਤੇ ਆਪਣਾ ਮਾਰਗ ਆਪਾਂ ਨੂੰ ਸਪਸ਼ਟ ਹੋ ਜਾਂਦਾ ਹੈ। ਜਹਾਂ ਪੰਥ ਤੇਰਾ ਕੋ ਨ ਸਿਜਾਨੂ, ਹਰਿ ਕਾ ਨਾਮ ਤਹ ਨਾਲ ਪਛਾਨੂ। ਐਡੀ ਵੱਡੀ ਦੁਨੀਆ ਵਿੱਚ, ਐਡੇ ਵੱਡੇ ਸੰਸਾਰ ਦੇ ਵਿੱਚ, ਜਿਸ ਜਗ੍ਹਾ ਤੇ ਆਤਮਾ ਦਾ ਕੋਈ ਨਾ ਪਛਾਣਨ ਵਾਲਾ ਹੋਵੇ, ਉੱਥੇ ਰੱਬ ਦਾ ਨਾਮ ਹੀ ਆਪਣਾ ਸੰਗੀ ਸਾਥੀ ਹੁੰਦਾ ਹੈ। ਜਹਾਂ ਮਹਾ ਭਇਆਨ ਤਪਤ ਬਹੁ ਘਾਮ, ਤਹ ਹਰਿ ਕੇ ਨਾਮ ਕੀ ਤੁਮ ਊਪਰ ਛਾਮ। ਘਾਮ ਹੈ ਨਾ, ਇੱਕ ਤਰ੍ਹਾਂ ਦੀ ਲੁਕੀ ਹੋਈ ਜਿਹੜੀ ਤਪਿਸ਼ ਹੁੰਦੀ ਹੈ, ਜਿਵੇਂ ਭੱਠੀ ਦੀ ਤਪਿਸ਼ ਹੈ। ਸੰਸਾਰ ਹੈ ਹੀ ਇੱਕ ਤਰ੍ਹਾਂ ਦੀ, ਇਸ ਤਰ੍ਹਾਂ ਦੇ ਭੱਠੀ ਵਾਲਾ ਹੀ ਕੰਮ ਹੈ। ਜਹ ਮਹਾ ਭਿਆਨ, ਜਿੱਥੇ ਬਹੁਤ ਭਿਆਨਕ ਤਪਦੀ ਗਰਮੀ ਤੇ ਘਾਮ ਹੋਵੇ ਨਾ, ਤਹ ਹਰਿ ਕੇ ਨਾਮ ਕੀ ਤੁਮ ਊਪਰ ਛਾਮ, ਤਾਂ ਆਪਣੀ ਆਤਮਾ ਨੂੰ ਠੰਡਕ ਦੇਣ ਵਾਲਾ ਛਾਇਆ ਰੂਪ ਉਹ ਪ੍ਰਭੂ ਦਾ ਨਾਮ ਹੀ ਹੁੰਦਾ ਹੈ। ਜਹਾਂ ਤ੍ਰਿਖਾ ਮਨ ਤੁਝ ਆਕਰਖੈ, ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਜਿਸਮ ਦੀ ਪਿਆਸ ਲਈ ਤਾਂ ਆਪਾਂ ਕਿੰਨੇ ਤਰ੍ਹਾਂ ਦੀਆਂ ਚੀਜ਼ਾਂ ਆਪਣੇ ਕੋਲੇ ਹੁੰਦੇ ਨੇ, ਸ਼ਰਬਤਾਂ ਵਗੈਰਾ, ਪਰ ਆਤਮਾ ਦੀ ਪਿਆਸ ਇੱਕੋ ਤੇ ਇੱਕੋ ਹੀ ਚੀਜ਼ ਨਾਲ ਬੁਝਦੀ ਹੈ, ਉਹ ਹੈ ਪ੍ਰਭੂ ਦਾ ਇੱਕ ਓੰਕਾਰ, ਪ੍ਰਭੂ ਦਾ ਨਾਮ। ਤੇ ਜਿੱਥੇ ਮਨ ਦੀ ਆਤਮਾ ਆਪਾਂ ਨੂੰ ਬੁਝਾਣੀ ਹੁੰਦੀ ਹੈ, ਉੱਥੇ ਪ੍ਰਭੂ ਦਾ ਨਾਮ ਹੀ ਕੰਮ ਆਉਂਦਾ ਹੈ, ਹੋਰ ਕੋਈ ਚੀਜ਼ ਉੱਥੇ ਕੰਮ ਨਹੀਂ ਆ ਸਕਦੀ। ਤਹ ਨਾਨਕ ਹਰਿ ਹਰਿ ਅੰਮ੍ਰਿਤ ਬਰਖੈ। ਪ੍ਰਭੂ ਦਾ ਨਾਮ ਜਪਦੇ ਹਾਂ ਤੇ ਅੰਮ੍ਰਿਤ ਦੀ ਤਾਂ ਵਰਖਾ ਸ਼ੁਰੂ ਹੋ ਜਾਂਦੀ ਹੈ, ਆਤਮਾ ਉਹਦੇ ਨਾਲ ਤ੍ਰਿਪਤ ਹੋ ਜਾਂਦੀ ਹੈ। ਤੇ ਇੰਨੀ ਹਰਿ ਨਾਮ ਦੀ ਵਡਿਆਈ ਹੈ ਜੋ ਕਿ ਆਪਣੀ ਆਤਮਾ ਦੀ ਖੁਰਾਕ ਹੈ। ਤੋ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਸ਼੍ਰੰਖਲਾ, ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।